ਪਾਬੰਦੀ ਹੈ, ਉਹ ਠੀਕ ਹੈ ਕਿ ਖਤਮ ਹੋਣੀ ਚਾਹੀਦੀ ਹੈ?
ਕੀ?
ਦਾਰੂ ਜਿਹੜੀ ਨਹੀਂ ਮਿਲਦੀ ਨਾ ਇੱਥੇ,
ਹਾਂ,
ਬਿਹਾਰ ਵਿੱਚ ਨਹੀਂ ਮਿਲਦੀ ਹੈ,
ਨਹੀਂ,
ਉਹ ਦੁਬਾਰਾ ਮਿਲਣੀ ਸ਼ੁਰੂ ਹੋਣੀ ਚਾਹੀਦੀ ਹੈ ਕਿ ਨਹੀਂ?
ਹਾਂ, ਮਿਲਣੀ ਚਾਹੀਦੀ ਹੈ। ਇਸ ਲਈ ਜਿਹੜਾ ਦੇਖੋ ਬਿਹਾਰ ਦਾ ਜਿਹੜਾ ਹੈ, ਜਿਸ ਦਾ ਪਰਿਵਾਰ ਹੈ, ਤਾਂ ਉਹ ਕਹਿੰਦਾ ਕਿ ਨਾ ਪੀਓ, ਪਰ ਪਹਿਲਾਂ ਤੀਹ ਪ੍ਰਤੀਸ਼ਤ ਵਿੱਚ ਮਿਲਦੀ ਸੀ, ਹੁਣ ਉਹੀ ਅੱਸੀ ਪ੍ਰਤੀਸ਼ਤ ਵਿੱਚ ਮਿਲਦੀ ਹੈ, ਤਾਂ ਉਸ ਦਾ ਘਰ ਪੂਰਾ ਬਰਬਾਦ ਹੁੰਦਾ ਹੈ ਕਿ ਨਹੀਂ?
ਹੂੰ ਹੋਰ ਵੀ ਖਰਾਬ ਹੋ ਜਾਂਦਾ ਹੈ,
ਹੋਰ ਵੀ ਖਰਾਬ ਹੋ ਜਾਂਦਾ ਹੈ।
ਹਰ ਜਗ੍ਹਾ।
ਤਾਂ ਲੋਕਾਂ ਨੂੰ ਸਹੂਲਤ ਸੀ, ਜੋ ਪੱਚੀ ਪੰਜਾਹ ਰੁਪਈਆ ਸੌ ਰੁਪਈਆ ਮਿਲਦੀ ਸੀ, ਉਨੀ ਕਮਾਈ ਕਰਕੇ ਘਰ ਬਰਬਾਦ ਨਹੀਂ ਹੁੰਦਾ ਸੀ। ਇੱਕਦਮ ਬਰਬਾਦ ਕਰ ਦਿੱਤਾ ਨਿਤੀਸ਼ ਨੇ।
ਸਿਰਫ ਦਿਸਦਾ ਨਹੀਂ ਹੈ, ਨਹੀਂ ਤਾਂ ਹਰ ਥਾਂ ਮਿਲਦੀ ਹੈ।
ਹਾਂ,
ਹੁਣ ਦੇਖੋ, ਜਿਵੇਂ ਜਿਵੇਂ ਉਸੇ ਚਾਚੇ ਨੇ ਸ਼ਰਾਬ ਬਾਰੇ ਕਿਹਾ, ਸਹੀ ਗੱਲ ਹੈ। ਪਹਿਲਾਂ ਜੋ ਸੌ ਰੁਪਏ ਡੇਢ ਸੌ ਵਿੱਚ ਮਿਲਦੀ ਸੀ, ਹੁਣ ਚਾਰ ਸੌ ਪੰਜ ਸੌ ਦੇਣਾ ਪੈਂਦਾ ਹੈ। ਤੁਹਾਨੂੰ ਹੁਣ ਘਰ ਤੱਕ ਪਹੁੰਚਾ ਦਿੰਦਾ ਹੈ। ਉਸ ਵਿੱਚ ਤਾਂ ਅੱਜ ਕੱਲ੍ਹ ਜ਼ਿਆਦਾ ਪੈਸਾ ਲੱਗ ਰਿਹਾ ਹੈ, ਪਰ ਮਿਲ ਤਾਂ ਰਹੀ ਹੈ। ਪਰ ਕਿੱਥੇ ਬੰਦ ਹੈ? ਪੂਰੀ ਤਰ੍ਹਾਂ ਨਾਲ ਤਾਂ ਬੰਦ ਕਰੋ। ਪਹਿਲਾਂ ਔਰਤਾਂ ਤੋਂ ਸ਼ਰਮ ਨਹੀਂ ਆਉਂਦੀ ਸੀ ਕਿ ਸ਼ਰਾਬ ਪੀਣਾ ਕੀ ਹੈ, ਹੁਣ ਘਰ ਵਿੱਚ ਪਹੁੰਚਾ ਦਿੰਦਾ ਹੈ। ਹਰ ਚੀਜ਼ ਲਈ ਲਗਭਗ ਕਾਨੂੰਨ ਹੈ, ਤਾਂ ਇੱਕ ਤਾਂ ਸ਼ਰਾਬ ਲਈ ਵੀ ਕਾਨੂੰਨ ਬਣਾ ਦੇਣਾ
ਹੂੰ ਬਹੁਤ
ਕਿ ਇੰਨੇ ਸਾਲ ਤੋਂ ਉੱਪਰ ਵਾਲਿਆਂ ਨੂੰ ਮਿਲੇਗੀ, ਇੰਨੇ ਸਾਲ ਤੋਂ ਘੱਟ ਵਾਲਿਆਂ ਨੂੰ ਨਹੀਂ ਮਿਲੇਗੀ। ਹੋਰ ਜਿਵੇਂ ਵਾਹਨਾਂ ਵਿੱਚ ਜਦੋਂ ਅਸੀਂ ਗੱਡੀ ਤੇ ਚੜ੍ਹਦੇ ਹਾਂ ਤਾਂ ਦੱਸਦਾ ਹੈ ਕਿ ਅਠਾਰਾਂ ਸਾਲ ਤੋਂ ਉੱਪਰ ਲਾਇਸੈਂਸ ਚਾਹੀਦਾ ਹੈ, ਇਹ ਚਾਹੀਦਾ ਹੈ, ਉਹ ਚਾਹੀਦਾ ਹੈ, ਦਿਸ ਚਾਹੀਦਾ ਹੈ, ਦੈਟ ਚਾਹੀਦਾ ਹੈ। ਉਸੇ ਤਰ੍ਹਾਂ ਸ਼ਰਾਬ ਲਈ ਵੀ ਕਰ ਦੇਣਾ ਕਿ ਇੰਨੇ ਸਾਲ ਤੋਂ ਇੰਨੇ ਸਾਲ ਵਾਲੇ ਤੁਸੀਂ ਲੈ ਸਕਦੇ ਹੋ, ਜੇ ਫੜੇ ਗਏ ਤਾਂ ਜੇਲ੍ਹ ਜਾਓਗੇ।
ਪੁਲਿਸ ਬੰਦ ਕਰਕੇ
ਅਮੀਰ ਹੋ ਗਏ,
ਪੁਲਿਸ ਤੋਂ ਬਚਦਾ ਹੈ।
ਹਾਂ, ਪੁਲਿਸ ਤੋਂ ਬਚਦਾ ਹੈ।
ਇਦਾਂ ਥੋੜੀ ਆ ਜਾਵੇਗੀ, ਪੁਲਿਸ ਸਖਤ ਨਹੀਂ ਹੋਵੇਗੀ, ਸ਼ਰਾਬ ਆ ਜਾਵੇਗੀ।
ਪੁਲਿਸ ਹੀ ਵੇਚਦੀ ਹੈ, ਜਾਂਦੀ ਨਾ। ਜਿੰਨੀ ਸ਼ਰਾਬ ਪੁਲਿਸ ਫੜਦੀ ਹੈ ਉਹ ਕਿੱਥੇ ਜਾਂਦੀ ਹੈ? ਸਭ ਤਾਂ ਉਸਦਾ ਹੋਲਡਰ ਬਣਾਇਆ ਹੋਇਆ ਹੈ।
ਜਿਹੜਾ ਇੱਥੇ ਬਣ ਰਿਹਾ ਹੈ, ਪਿੰਡਾਂ ਦੇ ਹੱਥਾਂ ਵਿੱਚ ਬਣ ਰਿਹਾ ਹੈ, ਤਾਂ ਖਤਰਨਾਕ ਹੀ ਚੀਜ਼ ਹੈ ਨਾ ਸ਼ਰਾਬਬੰਦੀ। ਸ਼ਰਾਬਬੰਦੀ ਤਾਂ ਲਗਾਤਾਰ ਰਹਿਣੀ ਚਾਹੀਦੀ ਹੈ।
ਫਿਲਹਾਲ ਡਰਾਈ ਸਟੇਟ ਹੈ, ਉਹ ਤਾਂ ਫਿਲਹਾਲ ਡਰਾਈ ਸਟੇਟ ਹੈ, ਪਰ
ਲੋਕ ਕਹਿ ਰਹੇ ਹਨ ਕਿ ਸਾਰਿਆਂ ਨੂੰ ਮਿਲਦੀ ਹੈ, ਪਰ
ਹਾਂ, ਮਿਲ ਜਾਂਦੀ ਹੈ। ਬਲੈਕ ਮਾਰਕੀਟਿੰਗ, ਬਲੈਕ ਮਾਰਕੀਟਿੰਗ ਬਹੁਤ ਹੈ, ਮਿਲ ਜਾਂਦੀ ਹੈ।
ਸਾਰਿਆਂ ਨੂੰ ਮਿਲਦੀ ਹੈ, ਥੋੜੀ ਮਹਿੰਗੀ ਹੋ ਗਈ ਹੈ।
ਹਾਂ, ਸਾਰਿਆਂ ਨੂੰ ਮਿਲਦੀ ਹੈ। ਹਾਂ, ਥੋੜੀ ਮਹਿੰਗੀ ਪੈ ਜਾਂਦੀ ਹੈ। ਬਿਹਾਰ ਬਿਹਾਰ ਵਿੱਚ ਦਾਰੂ ਬੰਦ ਕਰਨ ਨਾਲ ਬਿਹਾਰ ਵਿੱਚ ਬਹੁਤ ਖਰਾਬੀ ਹੋਈ, ਕਿਉਂਕਿ ਇੱਥੋਂ ਦਾ ਨੌਜਵਾਨ ਦੂਜੇ ਦੂਜੇ ਨਸ਼ੇ ਕਰਨ ਲੱਗ ਪਿਆ, ਜਿਵੇਂ ਕਿ ਕੋਰੈਕਸ, ਸਨਪਿਕਸ, ਚੁਲੇਸ਼ਨ ਟੈਬਲੇਟ। ਉਹ ਲੋਕ ਹੁਣ ਇਹਨਾਂ ਸਭ ਤੇ ਨਿਰਭਰ ਹੋ ਗਏ ਹਨ। ਇੱਥੇ ਦਾਰੂ ਬੰਦ ਕਰਨਾ ਇੱਕ ਚੰਗਾ ਹੱਲ ਨਹੀਂ ਸੀ।
ਅਤੇ ਸਾਡੇ ਵਿਕਾਸ ਨੂੰ ਵੀ ਬਹੁਤ ਰੋਕਿਆ, ਬਿਹਾਰ ਦੇ ਵਿਕਾਸ ਨੂੰ, ਕਿਉਂਕਿ ਇਸ ਤੋਂ ਬਹੁਤ ਐਕਸਟੈਕਸ ਵੀ ਆਉਂਦੇ ਸਨ।
ਬਿਹਾਰ ਦੀ ਆਰਥਿਕਤਾ ਵੀ ਅੱਧੀ ਹੋ ਗਈ ਹੈ।
ਜਿਵੇਂ ਕਿਸੇ ਨੂੰ ਤੁਸੀਂ ਆਰਡਰ ਦਿੱਤਾ, ਜਿਸ ਨੇ ਕਿਹਾ ਕਿ ਅਜੈ ਸਾਨੂੰ ਲਿਆ ਕੇ ਦੇ, ਤਾਂ ਕਿਤੇ ਖੇਤ ਖਲਿਆਣ ਵਿੱਚ ਲੁਕੋ ਕੇ ਇਸ ਤਰ੍ਹਾਂ ਰੱਖੀ ਹੁੰਦੀ ਹੈ, ਤਾਂ ਉਸ ਨੂੰ ਲਿਆ ਕੇ ਦੇ ਦਿੰਦਾ ਹੈ, ਪਰ ਇਸ ਤਰ੍ਹਾਂ ਖੁੱਲ੍ਹੇ ਆਮ ਨਹੀਂ ਦਿੰਦਾ। ਪੀਣਾ ਇਸ ਲਈ ਗੁਨਾਹ ਹੈ। ਮੰਨ ਕੇ ਚੱਲੋ ਜੇ ਅਸੀਂ ਦੋ ਰੁਪਏ ਕਮਾਉਂਦੇ ਹਾਂ, ਜੇ ਨਹੀਂ ਪੀਵਾਂਗੇ ਤਾਂ ਇਹ ਹੋਵੇਗਾ ਕਿ ਘੱਟੋ ਘੱਟ ਬਾਲ ਬੱਚੇ ਨੂੰ ਰੋਟੀ ਖੁਆ ਸਕੀਏ।
ਪਹਿਲਾਂ ਕੀ ਸੀ, ਅਸੀਂ ਦੇਖਦੇ ਸੀ ਕਿ ਇਹ ਅਜੇ ਪੀ ਲੈਂਦਾ ਸੀ। ਹੁਣ ਬਸ ਆਪਣਾ ਜੋ ਹੈ ਕਿਤੇ ਲੁੜਕ ਗਿਆ। ਕੌਣ ਦੇਖਦਾ ਹੈ ਉਸ ਦੀ ਬੀਵੀ ਨੂੰ, ਬੱਚੇ ਨੂੰ ਕੌਣ ਦੇਖਦਾ ਹੈ? ਕੋਈ ਦੇਖਣ ਵਾਲਾ ਨਹੀਂ ਹੈ। ਘੱਟੋ ਘੱਟ ਕਿਸੇ ਦਾ ਘਰ, ਕਿਸੇ ਦਾ ਪਰਿਵਾਰ ਤਾਂ ਬਰਬਾਦ ਨਹੀਂ ਹੋ ਜਾਂਦਾ ਹੈ ਘੱਟੋ ਘੱਟ।
ਪਰ ਲੋਕ ਕਹਿ ਰਹੇ ਹਨ ਕਿ ਸਾਰੇ ਹਾਲੇ ਵੀ ਪੀ ਰਹੇ ਹਨ।
ਨਾ, ਓਨਾ ਨਹੀਂ ਪੀ ਰਹੇ ਹੈ ਜਿੰਨਾ ਪਹਿਲਾਂ ਚੱਲ ਰਿਹਾ ਸੀ। ਅਸੀਂ ਲੋਕ ਤਾਂ ਇਹ ਰਿਕਸ਼ਾ ਚਲਾਉਂਦੇ ਹਾਂ, ਥੋੜਾ ਥੋੜਾ ਕਮਾਉਂਦੇ ਹਾਂ, ਥੱਕ ਜਾਂਦੇ ਹਾਂ।